ਤੂੰ ਬੋਲੇ ਤੂੰ ਰਹਿ ਇੱਥੇ, ਤੂੰ ਤਾਂ ਜ਼ਿੰਮੇਵਾਰ ਬੰਦਾ ਸਾਡਾ।
ਮੇਰੇ ਯਾਰ ਚਾਬੀ।
ਚਲੋ ਬਈ, ਚਲੋ ਚਲੋ। ਪਿਛਲੇ ਪਾਸੇ ਹੋ ਜੀ, ਪਿੱਛੇ ਫੋਟੋ ਆਉਂਦੀ ਪਈ।
ਕੱਚੀਆਂ ਖੂਹਾਂ ਦਾ ਪਾਣੀ ਪੀਨੀ ਆ ਨਜ਼ਾਰ ਕੇ, ਕੱਚੀਆਂ ਖੂਹਾਂ ਦਾ ਪਾਣੀ ਪੀਨੀ ਆ ਨਜ਼ਾਰ ਕੇ, ਤੇਰੇ ਤੇ ਫੁਲਕਾਰੀ ਲਾਵਾਂ ਚੰਬਲ ਕੇ ਸਵਾਰ ਕੇ, ਮੈਂ ਪੰਜਾਬਣ ਜੱਟੀ ਬੋਲੀ ਪਾਵਾਂ ਲਲਕਾਰ ਕੇ, ਮੈਂ ਪੰਜਾਬਣ ਜੱਟੀ ਬੋਲੀ ਪਾਵਾਂ ਲਲਕਾਰ ਕੇ। ਰਾਈ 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 ਰਸਤਾ ਛੋੜ ਦਿਓ, ਹੀਰ ਮਜਾਜਣੇ ਆਈ, ਰਸਤਾ ਛੋੜ ਦਿਓ, ਹੀਰ ਮਜਾਜਣੇ ਆਈ, ਰਸਤਾ ਛੋੜ ਦਿਓ।
ਮਾਮਾ ਪੁੱਛੇ ਮਾਮੀ ਤੋਂ ਪਜਾਮਾ ਕਿਵੇਂ।
ਉਹ ਸਾਹਮਣੇ ਹੋ ਕੇ।
ਮਾਮਾ ਪੁੱਛੇ ਮਾਮੇ ਤੋਂ ਪਜਾਮਾ ਕਿਵੇਂ ਪਾਈਦਾ, ਮਾਮਾ ਪੁੱਛੇ ਮਾਮੇ ਤੋਂ ਪਜਾਮਾ ਕਿਵੇਂ ਪਾਈਦਾ।
ਹਾਂ। ਉੱਤੋਂ ਦੀ ਘੁਮਾਈ ਦਾ।
ਕੱਚ ਦੇ ਗਲਾਸ ਵਿੱਚ ਮਿੱਠੂ ਤੋਤਾ ਬੋਲਦਾ, ਕੱਚ ਦੇ ਗਲਾਸ ਵਿੱਚ ਮਿੱਠੂ ਤੋਤਾ ਬੋਲਦਾ, ਮੈਂ ਨਹੀਂ ਜਾਣਾ ਭੂਆ ਕੋਲੇ, ਫੁੱਫੜ ਵਾਲਾ ਬੋਲਦਾ।
ਨਵੀਆਂ ਬੋਲੀਆਂ ਜੀ। ਬੋਲਦਾ।
ਉਰੀ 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 ਨੀ ਤੈਨੂੰ ਸ਼ਗਨਾਂ ਦੇ ਨਜ਼ਰ ਹੋ ਜਾ ਦੂਰੀ ਨੀ ਤੈਨੂੰ ਸ਼ਗਨਾਂ ਦੇ, ਨਜ਼ਰ ਹੋ ਜਾ ਦੂਰੀ ਨੀ ਤੈਨੂੰ ਸ਼ਗਨਾਂ ਦੇ, ਨਜ਼ਰ ਹੋ ਜਾ ਦੂਰੀ ਨੀ ਤੈਨੂੰ ਸ਼ਗਨਾਂ ਦੇ। ਕੰਨ ਕਟੀਰੇ ਵਾਲਿਆ ਗੜ ਹੌਲੀ ਹੌਲੀ ਤੋਰ, ਵੇ ਕੰਨ ਕਤੀਰੇ ਵਾਲਿਆ ਗੜ ਹੌਲੀ ਹੌਲੀ ਤੋਰ, ਮੇਰੇ ਸ਼ਗਨਾਂ ਦੀਆਂ ਵਾਲੀਆਂ, ਮੇਰੇ ਦਿਲ ਵਿੱਚ ਪੈਂਦਾ ਹੋਲ, ਮੇਰਾ ਮਾਹੀ ਗੜਵਾ, ਮੈਂ ਗੜ ਮੇਰੀ ਡੋਰ, ਮੇਰਾ ਮਾਹੀ ਗੜਵਾ।
ਗੋਲ ਗੋਲ ਮੈਂ ਟੋਏ ਭਰਦੀ, ਗੋਲ ਗੋਲ ਮੈਂ ਟੋਏ ਭਰਦੀ, ਵਿੱਚੋਂ ਨਿਕਲਿਆ ਬੂਟ ਮੇਰੀ ਮੈਡਮ ਦਾ, ਚਿੱਟਾ ਗੁਲਾਬੀ ਸੂਟ ਮੇਰੀ ਮੈਡਮ ਦਾ, ਚਿੱਟਾ ਗੁਲਾਬੀ ਸੂਟ ਮੈਡਮ ਦਾ। ਰੋਟੀ ਮੱਕੀ ਦੀ ਕਰੂੰਗੀ ਉੱਤੇ ਸਾਗ ਬਾਬਲਾ, ਤੇਰੀ ਪੱਗ ਨੀ ਕਦੇ ਨਾ ਲਾਵਾਂ ਦਾਗ ਬਾਬਲਾ, ਤੇਰੀ ਪੱਗ ਨੀ ਕਦੇ ਨਾ ਲਾਵਾਂ।
ਦਾਗ ਬਾਬਲਾ, ਤੇਰੀ ਪੱਗ ਨੂੰ ਕਦੇ ਨਾ ਲਾਵਾਂ ਦਾਗ ਬਾਬਲਾ।
ਖੱਟੀ ਚੁੰਨੀ ਲੈ ਕੇ ਨੀ ਮੈਂ ਤਾਰ ਚੋਣ ਗਈ ਸੀ, ਖੱਟੀ।
ਆ ਨੀ ਸੁਨੱਖੀ ਗੇ ਮਾਵਾਂ ਧੀਆਂ ਨੱਚੀ ਗੇ, ਆ ਨੀ ਸੁਨੱਖੀ ਗੇ ਮਾਵਾਂ ਧੀਆਂ ਨੱਚੀ ਗੇ, ਆ ਨੀ ਸੁਨੱਖੀ ਗੇ ਮਾਵਾਂ ਧੀਆਂ।
ਆ ਲਓ ਜੀ, ਆਹ ਸਰਪੰਚ ਦੇ ਪਾ ਕੇ ਗਲ ਚ ਤੇ ਨਾਲੇ ਨਚਾਉਣਾ ਇਹਨਾਂ ਨੂੰ। ਪ੍ਰਭ, ਉਰਾਂ ਇੱਕ ਫੋਟੋ ਕਰਨੀ ਹੈ।
ਇੱਕ ਮਿੰਟ, ਇੱਕ ਮਿੰਟ।
ਇੱਕ ਮਿੰਟ। ਚਲੋ।
ਹੁਣ ਬਣੀਆਂ ਇੱਕ ਸਾਰ ਜੋੜੀਆਂ, ਹੁਣ ਬਣੀਆਂ ਇੱਕ ਸਾਰ ਜੋੜੀਆਂ, ਹੁਣ ਬਣੀਆਂ, ਹੁਣ ਬਣੀਆਂ ਇੱਕ ਸਾਰ ਜੋੜੀਆਂ, ਹੁਣ ਬਣੀਆਂ, ਹੁਣ ਬਣੀਆਂ ਸਾਰੀਆਂ। ਤੈਨੂੰ ਯਾਦ ਕਰਾਂਗੇ ਹੱਥੋਂ ਧੀਆ, ਤੈਨੂੰ ਯਾਦ ਗੇ। ਸਹੁਰੇ ਨੱਚੀਏ ਦਰਾਣੀਆਂ ਜਠਾਣੀਆਂ, ਪੇਕੇ ਦੋਨੇ ਭੈਣਾਂ ਨੱਚੀਏ। ਸਹੁਰੇ ਨੱਚੀਏ ਦਰਾਣੀਆਂ ਜਠਾਣੀਆਂ, ਪੇਕੇ ਦੋਨੇ ਭੈਣਾਂ ਨੱਚੀਏ। ਦੋਨੇ ਭੈਣਾਂ ਇੱਕੋ ਜਿਹੀਆਂ ਹੱਸ ਕੇ ਗਿੱਧੇ ਵਿੱਚ ਵੜੀਆਂ ਨੀ, ਦੋਨੇ ਭੈਣਾਂ ਇੱਕੋ ਜਿਹੀਆਂ ਹੱਸ ਕੇ ਗਿੱਧੇ ਵਿੱਚ ਵੜੀਆਂ ਨੀ, ਦੋਨੇ ਭੈਣਾਂ ਇੱਕੋ ਜਿਹੀਆਂ ਹੱਸ ਕੇ ਗਿੱਧੇ।
ਗੁਲਾਬੀ ਸ਼ਰਟ ਮੇਰੀ ਮੈਡਮ ਦਾ, ਗੁਲਾਬੀ ਸ਼ਰਟ ਮੇਰੀ। ਤਿੰਨ ਦਿਨ ਹੋ ਗਏ ਗੱਡੀ ਖੜੀ ਨੂੰ, ਤਿੰਨ ਦਿਨ ਹੋ ਗਏ ਗੱਡੀ ਖੜੀ ਨੂੰ, ਚੌਥੇ ਦਿਨ ਮੈਂ ਜਾਣਾ। ਕੁੜੀਆਂ ਕਹਿੰਦੀਆਂ ਮਹਿੰਦੀ ਲਾ ਲਾ, ਮੈਂ ਮਹਿੰਦੀ ਨਾ ਲਾਵਾਂ। ਸੁੱਤੀ ਪਈ ਤੇ ਮਹਿੰਦੀ ਲਾਤੀ, ਕੋਲਿਆਂ ਨਾਲ ਸਕਾਵਾਂ। ਸੰਦਲ ਮਾਪਿਆਂ ਦੇ ਵਿਆਹ ਸ਼ਾਦੀ ਵਿੱਚ ਪਾਵਾਂ, ਸੰਦਲ ਮਾਪਿਆਂ ਦੇ ਵਿਆਹ ਸ਼ਾਦੀ ਵਿੱਚ ਪਾਵਾਂ, ਸੰਦਲ ਮਾਪਿਆਂ ਦੇ ਵਿਆਹ ਸ਼ਾਦੀ ਵਿੱਚ ਪਾਵਾਂ, ਸੰਦਲ ਮਾਪਿਆਂ ਦੇ। ਸਾਉਣ ਮਹੀਨਾ ਦਿਨ ਤੀਆਂ ਦੇ, ਸਭੇ ਸਹੇਲੀਆਂ ਆਈਆਂ ਬਈ, ਸਾਦੋ ਵਾਦੋ ਹੋਈਆਂ ਇਕੱਠੀਆਂ, ਸਾਦੋ ਵਾਦੋ ਹੋਈਆਂ ਇਕੱਠੀਆਂ, ਵੱਡੇ ਘਰਾਂ ਦੀਆਂ ਜਾਈਆਂ ਗਿੱਧਾ ਪਾ ਰਹੀਆਂ, ਨਣਦਾਂ ਤੇ ਭਰਜਾਈਆਂ ਗਿੱਧਾ ਪਾ ਰਹੀਆਂ, ਨਣਦਾਂ ਤੇ ਭਰਜਾਈਆਂ ਗਿੱਧਾ ਪਾ ਰਹੀਆਂ, ਨਣਦਾਂ ਤੇ।
ਉੱਡਦਾ ਉੱਡਦਾ ਮੋਰ ਮੇਰੀ ਚੀਚੀ ਉੱਤੇ ਬਹਿ ਗਿਆ, ਉੱਡਦਾ ਉੱਡਦਾ ਮੋਰ ਮੇਰੀ ਚੀਚੀ ਉੱਤੇ ਬਹਿ ਗਿਆ, ਛੂੰ ਛਾਂ ਕਰਕੇ ਉਡਾ ਦਊਂਗੀ ਮੀਆਂ ਨੀ ਤੈਨੂੰ ਗਿੱਧੇ ਵਿੱਚ ਨੱਚਣਾ।
ਸਿਖਾ ਦੂੰਗੀ ਨੀ ਤੈਨੂੰ ਗਿੱਧੇ ਵਿੱਚ ਨੱਚਣਾ।
ਹੋਰ ਇੱਧਰ ਵਗਦੀ ਨਦੀ ਦੇ ਵਿੱਚ ਰੇਤੇ ਦੀਆਂ ਢੇਰੀਆਂ, ਅੱਗੇ ਬਾਬਾ ਨਾਨਕ ਪਿੱਛੇ ਸੰਗਤਾਂ ਬਥੇਰੀਆਂ, ਅੱਗੇ ਬਾਬਾ ਨਾਨਕ ਪਿੱਛੇ ਸੰਗਤਾਂ ਬਥੇਰੀਆਂ।
ਰਤੀਏ ਦੇ ਠਾਣਾ ਨੀ, ਉਹ ਤਾਂ ਬੋਲਣ ਆਪਦੀ ਬੋਲੀ, ਮੈਂ ਨਿਆਣੀ ਕੀ ਜਾਣਾ ਨੀ, ਜੱਗ ਮੈਂ ਹੋਈ ਸਮਝਣ ਜੋਗੀ। ਬਦਲ ਗਿਆ ਸੀ ਠਾਣਾ, ਗੁੱਝੀਆਂ ਫਾਰਸੀਆਂ ਫੜ ਮੁੰਡਿਆ ਅਣਜਾਣਾ ਵੇ, ਗੁੱਝੀਆਂ ਫਾਰਸੀਆਂ ਫੜ ਮੁੰਡਿਆ ਅਣਜਾਣਾ ਵੇ, ਫਾਰਸੀਆਂ ਫੜ ਮੁੰਡਿਆ। ਰੋੜ ਕੇ ਚੱਲਣਗੇ ਪੁਣਤਾਲੇ, ਪਾਣੀ ਲੈ ਜੂਗਾ ਵੇ ਰੋੜ ਕੇ। ਸਾਉਣ ਦੇ ਮਹੀਨੇ ਮੰਜੇ ਡਾਹੀਏ ਨਾ ਵੇ ਜੋੜ ਕੇ।
ਚੱਲਣਗੇ ਪੁਣਤਾਲੇ ਲੀੜੇ ਛੱਪੜਾਂ ਚੋਂ ਚੱਲਣਗੇ, ਚੱਲਣਗੇ ਪੁਣਤਾਲੇ ਲੀੜੇ ਛੱਪੜਾਂ ਚੋਂ ਚੱਲਣਗੇ। ਜਾਂ ਤਾਂ ਗਿੱਧਾ ਨਹੀਂ ਪਾਉਂਦੀਆਂ। ਆਪਾਂ ਦੋਨੇ ਨੱਚੀਏ ਨਨਾਣ ਤੇ ਭਰਜਾਈ, ਆਪਾਂ ਦੋਨੇ ਨੱਚੀਏ ਨਨਾਣ ਤੇ ਭਰਜਾਈ, ਆਪਾਂ ਦੋਨੇ ਨੱਚੀਏ ਨਨਾਣ ਤੇ ਭਰਜਾਈ, ਆਪਾਂ ਦੋਨੇ ਨੱਚੀਏ ਨਨਾਣ ਤੇ ਭਰਜਾਈ।
ਜਿਹੜੀ ਵੇ ਮੈਂ ਬਾਦੀਆਂ ਬਾਦੀ, ਜਿਹੜੀ ਵੇ ਮੈਂ ਬਾਦੀਆਂ ਬਾਦੀ, ਉਦੋਂ ਦੀ ਨਾ ਗਿਆ ਹਾਥੀ ਤੇ ਮੈਨੂੰ ਪਤਾ ਹੁੰਦਾ, ਤੇ ਮੈਨੂੰ ਪਤਾ ਹੁੰਦਾ।
ਟਿੱਬੇ ਮੇਰੀ ਬੋਟੀ ਕਰਦੀ ਨੀਵੇਂ ਕਰਦੀ ਲੇਡੇ ਤੋਰ ਸ਼ਕੀਨਾਂ ਦੀ, ਤੂੰ ਕੀ ਜਾਣਦੀ ਭੇਡੇ ਤੋਰ ਸ਼ਕੀਨਾਂ ਦੀ, ਤੂੰ ਕੀ ਜਾਣਦੀ ਭੇਡੇ ਤੋਰ ਸ਼ਕੀਨਾਂ ਦੀ।
ਆਲੂ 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 ਨੀ ਬੜੇ ਪੰਜਾਬ ਦੀ ਆ।
ਦਾਇਰਾ ਥੋੜਾ ਖੁੱਲਾ ਰੱਖਿਆ ਕਰੋ, ਖੁੱਲਾ ਦਾਇਰਾ। ਦਾਇਰਾ ਖੁੱਲਾ।
ਸਾਉਣ ਮਹੀਨਾ ਵਰੇ ਮੇਘਲਾ, ਸਾਉਣ ਮਹੀਨਾ ਵਰੇ ਮੇਘਲਾ, ਲਿਸ਼ਕੇ ਜ਼ੋਰੋ ਜ਼ੋਰ ਨੀ ਦਿਨ ਤੀਆਂ ਦੇ ਆਏ, ਪੀਂਘਾਂ ਲੈਣ ਹੁਲਾਰੇ ਜ਼ੋਰ ਨੀ ਦਿਨ ਤੀਆਂ ਦੇ ਆਏ, ਪੀਂਘਾਂ ਲੈਣ ਹੁਲਾਰੇ ਜ਼ੋਰ ਨੀ ਦਿਨ ਤੀਆਂ ਦੇ ਆਏ। ਲੰਬੇ ਲੰਬੇ ਤੰਦ ਵੇ ਮੈਂ ਤਕਲੇ ਤੇ ਪਾਉਣੀ ਆਂ, ਲੰਬੇ ਲੰਬੇ ਤੰਦ ਵੇ ਮੈਂ ਤਕਲੇ ਤੇ ਪਾਉਣੀ ਆਂ, ਤੱਕ ਤੱਕ ਰਾਹਾਂ ਸਾਰਾ ਦਿਨ ਮੈਂ ਲੰਘਾਉਣੀ ਆਂ, ਤੱਕ ਤੱਕ ਰਾਹਾਂ ਸਾਰਾ ਦਿਨ ਮੈਂ ਲੰਘਾਉਣੀ ਆਂ। ਯਾਦ ਕਰਾਂ ਮੈਂ ਤੈਨੂੰ ਹਰ ਵੇਲੇ, ਤੂੰਬਾ ਵੱਜਦਾ ਜ਼ਾਲਮਾ ਵਿੱਚ ਵੇਹੜੇ,
ਜਿਹੜੀ ਵੇ ਮੈਂ ਭਾਂਡੇ ਮਾਂਜਦੀ, ਜਿਹੜੀ ਵੇ ਮੈਂ ਭਾਂਡੇ ਮਾਂਜਦੀ, ਉੱਤੋਂ ਡਿੱਗੀ ਥਾਲੀ, ਤੀਜਾ ਚਾਹ ਪੀਲਾ ਡਾਂਗ ਲੈਤੀਆਂ ਵਾਲੀ, ਤੀਜਾ ਚਾਹ ਪੀਲਾ ਡਾਂਗ ਲੈਤੀਆਂ।
ਹਰ ਵੇ ਮੇਰੇ ਮਾਝੇ ਸ਼ੱਕ ਨਾ ਕਰ ਵੇ, ਮਾਝੇ ਦੇ ਜੱਟ ਬੁਰੇ ਸੁਣੀ ਦੇ, ਊਠਾਂ ਨੂੰ ਪਾਉਂਦੇ ਖਲ ਵੇ, ਉੱਠ ਤਾਂ ਖਲ ਤਾਂ ਮੈਥੋਂ ਕੁੱਟੀ ਨਾ ਜਾਂਦੀ, ਗੁੱਤੋਂ ਲੈਂਦੇ ਫੜ ਵੇ, ਮੇਰਾ ਨਰਮ ਕਾਲਜਾ ਬੋਤਲ ਵਰਗਾ ਗਲ ਵੇ, ਮੇਰਾ ਨਰਮ ਕਾਲਜਾ ਬੋਤਲ ਵਰਗਾ ਗਲ ਵੇ, ਮੇਰਾ ਨਰਮ ਕਾਲਜਾ ਬੋਤਲ ਵਰਗਾ ਗਲ ਵੇ, ਮੇਰਾ ਨਰਮ।
ਕੱਚੀਆਂ ਖੂਹਾਂ ਦਾ ਪਾਣੀ ਪੀਨੀ ਆਂ ਨਤਾਰ ਕੇ, ਕੱਚੀਆਂ ਖੂਹਾਂ ਦਾ ਪਾਣੀ ਪੀਨੀ ਆਂ ਨਤਾਰ ਕੇ, ਤੇਰੇ ਤੇ ਫੁਲਕਾਰੀ ਲਾਵਾਂ ਚੁੰਬਰ ਸਵਾਰ ਕੇ, ਮੈਂ ਪੰਜਾ ਪੰਜਾਬੀ ਬੋਲੀ ਪਾਵਾਂ ਲਲਕਾਰ ਕੇ, ਮੈਂ ਪੰਜਾ ਪੰਜਾਬੀ ਬੋਲੀ ਪਾਵਾਂ ਲਲਕਾਰ ਕੇ, ਪੰਜਾ ਪੰਜਾਬੀ ਬੋਲੀ ਪਾਵਾਂ ਲਲਕਾਰ ਕੇ।
ਚਲੋ।
ਨੀ ਮੈਂ ਨੱਚਾਂ ਕੁੜੀਓ, ਨੀ ਮੈਂ ਟੱਪਾਂ ਕੁੜੀਓ, ਨੀ ਮੈਂ ਨੱਚਾਂ ਕੁੜੀਓ, ਨੀ ਮੈਂ ਟੱਪਾਂ ਕੁੜੀਓ,
ਬਾਈ, ਹੁਣ ਵੀਡੀਓ ਬਣਾ ਲਓ ਇੱਕ ਦੋ, ਇੱਕ ਦੋ ਵੀ ਪੁੱਛ ਲਓ ਮਾੜਾ ਜਿਹਾ ਉਹ ਤੀਆਂ ਬਾਰੇ ਕੋਈ।
ਮੇਰੀ ਸੱਸ ਬੜੀ ਸੁਚੱਜੀ, ਮੈਨੂੰ ਪਾਉਣ ਦਿੰਦੀ ਆ ਜੁੱਤੀ। ਮੇਰੀ ਸੱਸ ਬੜੀ ਸੁਚੱਜੀ, ਮੈਨੂੰ ਪਾਉਣ ਦਿੰਦੀ ਆ ਜੁੱਤੀ, ਨਾਲੇ ਆਪ ਵੀ ਪਾਉਂਦੀ ਆ। ਮੇਰੀ ਸੱਸ ਸੇਵੀਆਂ ਵਰਗੀ, ਬਾਲਾ ਮੋਤ ਪਾਉਂਦੀ ਆ। ਮੇਰੀ
ਇੱਧਰ ਕੱਚੀ ਨਹਿਰ ਦੇ ਕੰਢੇ।
ਉਧਰ ਵੀ ਜਾਇਆ ਹੈ।
ਮੇਰੇ ਦਾ ਪਵੇ ਚਵਾਰਾ ਦਿਉਰ, ਮੇਰੇ ਦਾ ਪਵੇ ਚਵਾਰਾ, ਭਾਂਤ ਭਾਂਤ ਦੀ ਇੱਟ ਲੱਗ ਜਾਂਦੀ, ਭਾਂਤ ਭਾਂਤ ਦੀ ਇੱਟ ਲੱਗ ਜਾਂਦੀ, ਭਾਂਤ ਭਾਂਤ ਦਾ ਗਾਰਾ, ਮੱਚ ਕਿਵੇਂ ਦੇਉਣਾ, ਐਡਾ ਕਿਵੇਂ ਕੁਮਾਰਾ, ਮੱਚ ਕਿਵੇਂ ਦੇਉਣਾ, ਐਡਾ ਕਿਵੇਂ ਕੁਮਾਰਾ, ਮੱਚ ਕਿਵੇਂ ਦੇਉਣਾ, ਐਡਾ ਕਿਵੇਂ ਕੁਮਾਰਾ, ਮੱਚ ਕਿਵੇਂ ਦੇਉਣਾ।
ਹਾਂਜੀ ਮਾਤਾ, ਕੀ ਨਾਂ ਤੁਹਾਡਾ?
ਜਸਵਿੰਦਰ ਕੌਰ ਹੈ ਜੀ।
ਤੇ ਅ, ਤੀਆਂ ਦਾ ਪਹਿਲਾਂ ਤਿਉਹਾਰ ਸੀਗਾ, ਬੜੀਆਂ ਰੌਣਕਾਂ ਹੁੰਦੀਆਂ ਸੀ ਕਿਸੇ ਸਮੇਂ ਤੇ, ਹਨਾ?
ਬਹੁਤ
ਤੇ ਹੁਣ ਮੈਨੂੰ ਲੱਗਦੀ ਘਰਾਂ ਘਰਾਂ ਚ ਲਿਆਉਣਾ ਪੈਂਦਾ, ਪਹਿਲਾਂ ਆਪ ਮੁਹਾਰੇ ਬੀਬੀਆਂ ਆਉਂਦੀਆਂ ਸੀ।
ਪਹਿਲਾਂ ਤਾਂ ਨੌ ਦਿਨ ਤੀਆਂ ਲੱਗਦੀਆਂ ਸੀ।
ਅੱਛਾ ਜੀ।
ਨੌ ਦਿਨ ਪੀਂਘਾਂ ਵੀ ਪਾਉਂਦੀਆਂ, ਤੀਆਂ ਵੀ ਲਾਉਂਦੀਆਂ।
ਹਾਂ,
ਬਹੁਤ ਭਾਰੀਆਂ ਤੀਆਂ ਲੱਗਦੀਆਂ।
ਉਹ ਫਿਰ ਜਿਵੇਂ ਸਾਂਝੇ ਕੋਈ ਥਾਂ ਹੁੰਦੇ ਸੀ, ਪਿੜ ਹੁੰਦੇ ਸੀ ਜਾਂ ਕੋਈ ਤਰਵੈਣੀਆਂ।
ਪਿੜਾਂ 'ਚ ਪਿੜਾਂ 'ਚ ਲਾਉਂਦੇ ਜਾ ਕੇ।
ਹੁਣ ਫਿਰ ਉਹ ਕਿਤੇ ਦੇਖਣ ਨੂੰ ਮਿਲਦੇ ਆ ਕਿਤੇ?
ਹੁਣ ਕਿਤੇ ਥਾਂ ਹੀ ਹੈ ਨਹੀਂ ਵੀਰ ਜੀ, ਲਾਊ ਨਾ ਤੀਆਂ ਕਿਤੇ, ਨਾ ਹੀ ਹੁਣ ਟਾਈਮ ਹੈ ਕੋਈ, ਇਹ ਵੀ ਗੱਲ ਹੈ ਨਾ।
ਹਾਂ, ਨਹੀਂ ਇੱਕ ਇਹ ਵੀ ਹੋ ਗਿਆ ਵੀ ਸਾਡੇ ਵਿਰਸੇ ਨੂੰ ਐਂ ਲੱਗਦਾ ਵੀ ਜਿਹੜੀ ਅੱਜ ਦੀ ਪੀੜ੍ਹੀ ਆ ਉਹ ਟੁੱਟ ਜੇ ਗਈ ਹੈ ਜਿਵੇਂ।
ਹੁਣ ਤਾਂ ਹੀ ਨਹੀਂ ਪਤਾ ਪਤਾ ਲੱਗਦਾ ਵੀ ਤੀਆਂ ਹੁੰਦੀਆਂ ਕੀ ਚੀਜ਼ ਹੈ। ਜਿਹੜੀਆਂ ਛੋਟੀਆਂ ਬੱਚੀਆਂ ਹੋਣਾ ਵਾਵਾ ਇਹ ਵੀਰ ਜੀ ਆ ਕਰ ਲੈਂਦੇ ਯਾਰ, ਤੇ ਵੀ ਤੀਆਂ ਦਾ ਪਤਾ ਲੱਗ ਗਿਆ।
ਹਾਂ,
ਨਹੀਂ ਹੁਣ ਤਾਂ ਜਮਾ ਭੁੱਲ ਹੀ ਗਏ ਸੀ ਵੀ ਤੀਆਂ ਹੁੰਦੀਆਂ ਕੀ ਚੀਜ਼ ਹੈ।
ਸਹੀ ਗੱਲ ਆ। ਆ ਜਿਵੇਂ ਤੁਸੀਂ ਵਿਆਹ ਸ਼ਾਦੀਆਂ 'ਚ ਵੇਖਦੇ ਆ ਹਨਾ, ਆਪਾਂ ਗਿੱਧਾ ਪਾਉਣੇ ਆ ਤੇ ਬੋਲੀਆਂ ਪਾਈਆਂ ਜਾਂਦੀਆਂ, ਕਿੰਨਾ ਵਧੀਆ ਹੁੰਦਾ ਤੇ ਤਮਾਸ਼ੇ ਕਰਦੀਆਂ ਬੀਬੀਆਂ ਇਹ।
ਹੁਣ ਡੀਜੇ ਲਾ ਲੈਂਦੇ ਆ, ਉਹ ਨਾ ਮੇਰੇ ਵਰਗੀ ਨੂੰ ਤਾਂ ਆਉਂਦਾ ਨਹੀਂ।
ਹਾਂ, ਆ ਡੀਜੇ ਨੇ ਫਿਰ ਇਹ ਉਹ ਕਰਤਾ ਜ਼ਿਆਦੇ ਵੀ ਇਹਨਾਂ ਨੂੰ ਫਿਰ ਆਹ ਜਿਹੜਾ ਅਸਲ ਸੱਭਿਆਚਾਰ ਉਹ ਵਿਸਰ ਗਿਆ।
ਹਾਂ,
ਹੂੰ।
ਚਲੋ ਸਰਪੰਚ ਨਹੀਂ, ਤੂੰ ਪੁੱਛ ਲਓ ਮਾੜਾ ਜਿਹਾ ਇੱਕ।
ਹਾਂਜੀ, ਅੱਗੇ ਆਓ ਜੀ।
ਚੱਲ ਸਰਪੰਚ ਨਹੀਂ।
ਲਓ ਵੀ, ਕੀ ਕੀ ਨਾਂ ਜੀ ਤੁਹਾਡਾ? ਸੁਖਪਾਲ ਕੌਰ, ਪਿੰਡ ਦੇ ਸਰਪੰਚ ਹੈ ਜੀ, ਸਰਪਾ ਸੁਖਪਾਲ ਕੌਰ।
ਹਾਂ, ਹੁਣ ਬਸ ਸੰਗਦੀਆਂ ਜੇ ਕੁੜੀਆਂ।
ਅੱਜ ਦੇ
ਨਾ ਇੱਥੇ ਡੀਜੇ ਲਾ ਦਿੰਦੇ ਆ, ਫਿਰ ਜਮਾਂ ਨਹੀਂ ਸੰਗਦੀਆਂ। ਹੂੰ। ਆਹ ਪਤਾ ਨਹੀਂ ਇੱਥੇ ਮਤਲਬ ਵਧੀਆ ਆਪਦਾ ਕਲਚਰ 'ਚ ਕਿਉਂ ਸੰਗਦੇ ਆ ਹਨਾ ਸਾਡੇ। ਮੈਂ ਕੈਨੇਡਾ ਜਾ ਕੇ ਆਇਆ, ਉੱਥੇ ਅ, ਵਿਰਸੇ ਨਾਲ ਜੁੜੇ ਆ, ਆ ਬੱਚੇ ਵੀ ਜੁੜੇ ਆ। ਇੱਥੇ ਪਤਾ ਨਹੀਂ ਅਸੀਂ ਮਾਡਰਨ ਹੋ ਗਏ ਉੱਥੇ। ਹੈ ਜੀ, ਕਾ ਇੰਨਾ ਹੀ ਬਹੁਤ ਹੁੰਦਾ ਜੀ ਕਰਤਾ ਤੁਸੀਂ, ਪਰ ਆਏ ਨਹੀਂ ਅੱਗੇ ਤਾਂ ਕਿਸੇ ਨੇ ਇੱਕ ਇੱਕ ਬੋਲੀ ਵੀ ਨਹੀਂ ਪਾਈ, ਮਗਰ ਬੀਬੀਆਂ ਤਾਂ ਖੜੀਆਂ ਰਹੀਆਂ।
ਘੱਟ ਤਾਂ ਤੁਸੀਂ ਤਾਂ ਪਿੱਛੇ ਖੜੀਆਂ, ਬੋਲੀ ਵੀ ਨਹੀਂ ਪਾਈ ਕਿਸੇ ਨੇ, ਘੱਟ ਤਾਂ ਕੁੜੀਆਂ ਹੀ।
ਹੈ ਜੀ, ਨਹੀਂ ਇਹ ਤਾਂ ਜ- ਯਾ ਵੇਖੋ ਕਿੰਨਾ ਆ ਇੱਕ ਉਪਰਾਲਾ ਕਰਿਆ ਨਾ, ਕਿੰਨਾ ਉਪਰਾਲਾ ਆ।
ਬੱਚੇ ਪਾਉਂਦੇ, ਹੁਣ ਵਾਲੇ ਬੱਚੇ ਪਾਉਂਦੇ।
ਆ ਲੈ ਬੱਚਿਆਂ ਨੂੰ ਕੀ- ਤੁਹਾਨੂੰ ਦੇਖ ਕੇ ਇਹਨਾਂ ਨੇ ਉਹ ਕਰਨਾ, ਕਿੰਨੀਆਂ ਸੋਹਣੀਆਂ ਬੋਲੀਆਂ ਆਉਂਦੀਆਂ ਇਹਨਾਂ ਨੂੰ। ਆ ਬੱਚਿਆਂ ਸਕੂਲ 'ਚ, ਸਕੂਲਾਂ 'ਚ ਪਾਉਂਦੀਆਂ ਸੀ ਨਿੱਕੇ ਨਿੱਕੇ ਬੱਚੀਆਂ। ਤੇ ਮਤਲਬ ਵੀ ਤੁਹਾਡੇ ਤੋਂ ਜੇ ਨ- ਹੁਣ ਨੰਬਰ ਦੇਣੇ ਹੋਣਗੇ, ਮੈਂ ਤਾਂ ਇਹਨਾਂ ਨੂੰ ਦੇਊਂਗਾ ਨੰਬਰ, ਇਹਨਾਂ ਨੂੰ ਬੱਚਿਆਂ ਨੂੰ ਹੈ। ਤਾਂ ਕਰਕੇ ਇਹਨਾਂ ਨੂੰ ਤਾਂ ਬਹੁਤ ਕੁਛ ਆਉਂਦਾ। ਅਜੇ ਇਹ ਹੁਣ ਇਹਨਾਂ ਨੇ ਗੁੱਭ ਗੁੱਭੜ ਕੱਢਣਾ ਅਜੇ ਹਨਾ, ਹੋਰ ਵੀ ਪਾਉਣੇ ਨਾ। ਹਾਂ, ਇਹ ਤਾਂ ਬਹੁਤ ਤਿਆਰ ਆ। ਇਹ ਬੋਲੀ ਜਦੋਂ ਵੇ ਸੁਣਦੀ ਆ ਉਦੋਂ ਤਿਆਰ ਰੱਖ ਲੈਂਦੀਆਂ ਤੁਸੀਂ, ਉਹ ਪਤਾ ਹੀ ਨਹੀਂ ਵੀ ਕਿਹੜੀ ਬੋਲੀ ਪਾਉਣੀ ਅੱਗੇ ਹਨਾ। ਚਲੋ ਵਧੀਆ ਗੱਲ ਆ, ਚਲੋ ਚੰਗੀ ਗੱਲ ਆ, ਜ- ਜਿਉਂਦਾ ਰੱਖ ਰਹੇ ਆ ਜਿਹੜਾ ਸਾਡਾ ਵਿਰਸਾ ਜਿਹੜਾ, ਵਧੀਆ ਗੱਲ ਆ, ਤੁਸੀਂ ਉਪਰਾਲਾ ਜਿਹੜਾ ਕਰ ਰਹੇ ਹੋ ਤੇ ਮੁਬਾਰਕਬਾਦ ਆ ਸਾਡੇ ਵੱਲੋਂ।
ਮੇਰੇ ਸਾਜਨ ਪੰਜਾਬੀ ਜਿਹੜਾ ਟੀਵੀ ਹੈ ਚੈਨਲ ਵੱਲੋਂ, ਤੇ ਤੁਸੀਂ, ਕਿਉਂਕਿ ਮੈਂ ਹੋਰ ਪਿੰਡ 'ਚ ਨਹੀਂ ਅਜੇ ਗਿਆ ਕਿਤੇ, ਤੇ ਮੈਨੂੰ ਲੱਗਦੀ ਇੱਕ ਦੋ ਪਿੰਡਾਂ 'ਚ ਕੁਛ ਉਪਰਾਲੇ ਹੋਰ ਹੁੰਦੇ ਆ, ਤੇ ਤੁਸੀਂ ਮੈਂ ਤਾਂ ਆਣਾ ਵੀ ਚਲੋ ਇੱਥੇ ਜੇ ਹੋਰ ਹੁੰਦੇ ਤਾਂ ਪੀਂਘਾਂ ਪੂੰਘਾਂ ਵੀ ਪਾਇਆ ਜਾਂਦੇ ਆ। ਮਲਕੀਤ ਸਿੰਘ, ਅਗਲੀ ਵਾਰ ਕਿਤੇ ਨਾ ਕਿਤੇ ਉਹ ਉਹ ਸਾਹਮਣੇ ਹੈਗੇ ਪਿੱਪਲ ਤੁਹਾਡੇ ਹਨਾ, ਇਹ ਤੇ ਪਿੱਪਲ ਤੇ ਕਰ ਦਿਓ, ਇਹ ਇਹ ਜਿਹਾ ਕੁਛ ਤਾਂ ਕਰਿਓ।
ਹਾਂ, ਪੀਂਘਾਂ ਦਾ ਕਰ ਲਾਂਗੇ ਜੀ, ਕਰ ਲਾਂਗੇ ਜੀ, ਕਰ ਲਾਂਗੇ ਅਗਲੀ ਵਾਰ ਪੀਂਘਾਂ ਦਾ ਵੀ, ਪੀਂਘਾਂ ਦਾ ਵੀ ਕਰਾਂਗੇ।
ਵਧੀਆ ਵਧੀਆ ਉਪਰਾਲਾ ਹਨਾ।
ਇੱਕ ਥੋੜ੍ਹਾ ਜਿਹਾ ਬੈਨਰਾਂ ਬੂਨਰਾਂ ਦਾ ਵੀ ਮੇਰਾ ਟਾਈਮ ਘੱਟ ਲੱਗਿਆ ਥੋੜ੍ਹਾ ਜਿਹਾ,
ਹਾਂ ਠੀਕ ਹੈ, ਠੀਕ ਹੈ, ਬਹੁਤ ਧੰਨਵਾਦ ਬਾਈ। ਹੁਣ ਤੁਸੀਂ ਫੇਰ ਉਹ ਕਰ ਲਓ ਆਪਦਾ।
ਥੋੜ੍ਹਾ ਜਿਹਾ ਚਿਰ ਨੱਚ ਲਓ ਤੇ ਫਿਰ ਬਾਅਦ ਛੁੱਟੀ ਆ।
ਹਾਂ ਸਿੰਘ ਜੀ, ਇੱਕ ਵਧੀਆ ਉਪਰਾਲਾ ਹੋ ਰਿਹਾ ਪਿੰਡ 'ਚ ਵੀ, ਜਿਹੜਾ ਸਾਡਾ ਵਿਰਸੇ ਨੂੰ ਟੁੱਟ ਚੁੱਕੇ ਆ ਜਿਹੜੇ ਅਸੀਂ, ਤੇ ਉਹਦੇ ਜੁੜਨ ਲਈ ਇੱਕ ਉਪਰਾਲਾ ਤੀਆਂ ਦਾ ਜਿਹੜਾ ਪਹਿਲਾਂ ਸਾਡਾ ਵਿਰਸਾ ਸੀਗਾ, ਤਿਉਹਾਰ ਮਨਾਇਆ ਜਾ ਰਿਹਾ ਹਰ ਸਾਲ ਹੀ, ਕੀ ਕਿਵੇਂ ਦੇਖਦੇ ਹੋ ਜੀ ਇਹ?
ਇਹ ਤਾਂ ਬਹੁਤ ਖੁਸ਼ੀ ਦੀ ਗੱਲ ਆ ਜੀ। ਅੱਜ ਸਾਡੇ ਜੋ ਵੀ ਪਿੰਡ ਦੀਆਂ ਧੀਆਂ ਧਿਆਣੀਆਂ ਸਾਉਣ ਦੇ ਮਹੀਨੇ 'ਚ ਜੋ ਰਿਵਾਜ ਬਣਿਆ ਆਪਣੇ ਵੀ ਆਪਣੇ ਪੇਕੇ ਘਰ ਆਉਂਦੀਆਂ, ਉਹਦੇ ਸੰਬੰਧ ਦੇ ਵਿੱਚ ਵੀ ਅੱਜ ਉਪਰਾਲਾ ਕੀਤਾ ਸਰਪੰਚ ਸਾਹਿਬ ਨੇ, ਸਾਡੇ ਸਾਬਕਾ ਸਰਪੰਚ ਆ ਮਲਕੀਤ ਸਿੰਘ ਹੋਰਾਂ ਨੇ, ਇਹਨਾਂ ਨੇ ਰਲ ਕੇ, ਤੇ ਇਹ ਬਹੁਤ ਖੁਸ਼ੀ ਦੀ ਗੱਲ ਆ। ਔਰ ਇਸ ਤਰ੍ਹਾਂ ਦੇ ਜਿਹੜੇ ਪ੍ਰੋਗਰਾਮ ਆ, ਅਸੀਂ ਤਾਂ ਇਹ ਸੋਚਦੇ ਵੀ ਪਿੰਡ ਪਿੰਡ ਹੀ ਹੋਣੇ ਚਾਹੀਦੇ ਆ ਤਾਂ ਕਿ ਆਪਣਾ ਭਾਈਚਾਰਕ ਸਾਂਝ ਆ ਹੋਰ ਜ਼ਿਆਦਾ ਵੱਧ ਸਕੇ।
ਆ ਇਕੱਠੇ ਬੈਠਣ ਦਾ ਵੀ ਮੌਕਾ ਮਿਲਦਾ, ਊਂ ਤਾਂ ਆਪਣੇ ਰੁਝੇਵੇਂ ਬਹੁਤ ਹੁੰਦੇ ਆ।
ਇਕੱਠੇ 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 ਵੀ ਹੋ ਜਾਂਦੇ ਆ ਜੀ ਇਸ ਬਹਾਨੇ, ਚਲੋ ਬੰਦੇ ਤਾਂ ਹੋ ਹੀ ਜਾਂਦੇ ਆ ਫਿਰ ਵੀ, ਪਰ ਲੇਡੀਜ਼ ਨੂੰ ਇਕੱਠੇ ਹੋਣ ਦਾ ਬਹਾਨਾ ਜਿਹੜਾ ਉਹ ਜ਼ਿਆਦਾ ਵਧੀਆ ਮਿਲ ਜਾਂਦਾ, ਉਹਦੇ ਨਾਲ ਭਾਈਚਾਰਕ ਸਾਂਝ ਆ ਜਿਹੜੀ ਵੱਧਦੀ।
ਹਾਂ ਮਲਕੀਤ ਸਿੰਘ ਜੀ, ਤੁਸੀਂ ਕੀ ਕਹਿਣਾ ਚਾਹੋਗੇ ਜੀ?
ਬਸ ਮੈਂ ਤਾਂ ਇਹੀ ਕਹਿਣਾ ਚਾਹੁੰਦਾ ਵੀ
ਉਪਰਾਲਾ ਤੁਹਾਡਾ ਵਧੀਆ ਹਰ ਸਾਲ ਜਿਹੜਾ ਤੁਸੀਂ
ਪਹਿਲਾਂ ਸਭ ਤੋਂ ਪਹਿਲਾਂ ਤਾਂ ਗੁਰਨੈਲ ਸਿੰਘ ਜੀ ਤੁਹਾਡਾ ਧੰਨਵਾਦ ਕਰਦੇ ਹਾਂ ਜਿਹੜਾ ਤੁਸੀਂ ਸਾਡੇ ਛੋਟੇ ਜਿਹੇ ਸੱਦੇ 'ਤੇ ਸਾਡੇ ਪ੍ਰੋਗਰਾਮ 'ਤੇ ਪਹੁੰਚੇ ਆ। ਅਤੇ ਮੈਂ ਇਹ ਹਰ ਸਾਲ ਹੀ ਉਪਰਾਲਾ ਕਰਦਾ ਵੀ ਜਿਹੜੀਆਂ ਸਾਡੀਆਂ ਧੀਆਂ ਧਿਆਣੀਆਂ ਪਹਿਲਾਂ ਤਾਂ ਪੇਕਿਆਂ ਤੋਂ ਆਉਂਦੀਆਂ ਹੁੰਦੀਆਂ ਸੀ ਕੁੜੀਆਂ, ਉਹ ਜ਼ਿਆਦਾ ਤੌਰ 'ਤੇ ਆਉਂਦੀਆਂ, ਹੁਣ ਵੀ ਚਲੋ ਕੁਝ ਕੁੜੀਆਂ ਆਈਆਂ ਇਹਦੇ 'ਚ। ਮੈਂ ਚਾਹੁੰਦਾ ਵੀ ਸਾਡਾ ਇਹ ਜਿਹੜਾ ਤੀਆਂ ਦਾ ਤਿਉਹਾਰ ਆ ਜਿਉਂਦਾ ਰਹੇ ਰੱਖੇ ਅਤੇ ਸਾਡੀ ਜਿਹੜੀ ਆਉਣ ਵਾਲੀ ਪੀੜ੍ਹੀ ਆ ਇਹ ਇਹਨਾਂ ਨੂੰ ਪਤਾ ਲੱਗ ਸਕੇ ਵੀ ਤੀਆਂ ਦਾ ਵੀ ਕੋਈ ਤਿਉਹਾਰ ਹੁੰਦਾ ਸੀ।
ਇਹਦੇ 'ਚ ਵਾਧਾ ਕਰੋ ਜੀ ਅਗਲੀ ਵਾਰ ਕੁਛ ਵੀ, ਜਿਵੇਂ ਆਹ ਨੇੜੇ ਹੈਗੇ ਆ ਕੋਈ ਪੀਂਘਾਂ ਜਾਂ ਕੁਛ ਹੈ ਨਾ, ਕੋਈ ਹੋਰ।
ਅਗਲੀ ਵਾਰ ਅਸੀਂ ਪਿੰਡ ਦੇ ਸਹਿਯੋਗ ਨਾਲ ਅਗਲੀ ਵਾਰ ਅਸੀਂ ਕੋਸ਼ਿਸ਼ ਕਰਾਂਗੇ ਵੀ ਇੱਥੇ ਪੀਂਘਾਂ ਵੀ ਪਾਵਾਂਗੇ ਅਤੇ ਹੋਰ ਵੀ ਜੇ ਕੋਈ ਨਵਾਂ ਸਾਥ ਹੋ ਸਕਿਆ ਤਾਂ ਅਸੀਂ ਕਰਾਂਗੇ।
ਹਾਂ ਹਾਂ
ਇਹ ਕਰਾਂਗੇ ਪਿੰਡ ਦੇ ਸਹਿਯੋਗ ਨਾਲ, ਪਿੰਡ ਦਾ ਨੌਜਵਾਨਾਂ ਦਾ ਸਹਿਯੋਗ ਚਾਹੀਦਾ ਸਾਨੂੰ।
ਨਹੀਂ ਉਹ ਤਾਂ ਨਗਰ ਬਿਲਕੁਲ
ਅਸੀਂ ਤਾਂ ਚਾਹੁੰਦੇ ਹਾਂ ਵੀ ਜੇ ਕਿਤੇ ਪਿੰਡ ਦੇ ਮੁੰਡੇ ਮੂਹਰੇ ਆਉਣ ਅਤੇ ਨਾਲ ਸਾਡਾ ਸਹਿਯੋਗ ਚਾਹੀਦਾ, ਅਸੀਂ ਪੈਸੇ ਦੀ ਵੀ ਮਦਦ ਕਰਾਂਗੇ, ਪਿੰਡ ਨੂੰ ਸੋਹਣਾ ਬਣਾਉਣਾ।
ਠੀਕ ਹੈ। ਨਹੀਂ ਵਧੀਆ ਤੁਹਾਡਾ, ਜਿਵੇਂ ਪਹਿਲਾਂ ਬੀਬੀ ਰਣਜੀਤ ਕੌਰ ਜੀ ਵੇਖੋ ਕਿੰਨੇ ਵਧੀਆ ਗਾਇਕ ਸੀਗੇ, ਗਾਇਕਾ ਸੀ, ਤੁਸੀਂ ਇੱਥੇ ਆ ਕੇ ਮੰਨ ਲਓ ਉਹਨਾਂ ਦਾ ਇੱਕ ਸਨਮਾਨ ਕੀਤਾ ਸੀ, ਇਹ ਵੀ ਵੱਡੀ ਤੁਹਾਡੇ ਨਗਰ 'ਚ ਵਧੀਆ ਜੁੜਦੇ ਆ।
ਹਾਂਜੀ,
ਭੋਲਾ ਸਿੰਘ ਜੀ, ਹਾਂਜੀ, ਦੋ ਸ਼ਬਦ ਜੀ ਆਪਣੇ ਵੱਲੋਂ, ਤੁਹਾਡੇ ਵੱਲੋਂ ਵੀ।
ਬਸ ਦੋ ਸ਼ਬਦ ਸਰ ਇਹੀ ਹੈ ਵੀ ਜਿਹੜਾ ਅਸੀਂ ਬਾਈ ਮਲਕੀਤ ਸਿੰਘ ਤੇ ਪਿੰਡ ਵਾਸੀਆਂ ਨੇ, ਜਿਹੜੇ ਮੋਹਤਬਰ ਬੰਦਿਆਂ ਨੇ ਹੋਰ ਇਹਨਾਂ ਨੇ ਆਪਣੇ ਤੀਆਂ ਦਾ ਜਿਹੜਾ ਸੱਭਿਆਚਾਰਕ ਪੁਰਾਣਾ ਉਹ ਸਾਂਭ ਕੇ ਰੱਖਿਆ ਹੋਇਆ, ਉਹਨੂੰ ਜਿਉਂਦਾ ਰੱਖਿਆ ਹੋਇਆ।
ਹਾਂਜੀ
ਅਸੀਂ ਚਾਹੁੰਦੇ ਹਾਂ ਵੀ ਸਾਡੇ ਪਿੰਡ ਦੇ ਜਿਹੜੇ ਹੋਰ ਸੱਜਣ ਹੈ ਇਸ ਵੱਲ ਧਿਆਨ ਦੇਣ ਤੇ ਇਸ ਚੀਜ਼ ਨੂੰ ਰਲ ਮਿਲ ਕੇ ਆਪਾਂ ਹੋਰ ਵੀ ਥੋੜ੍ਹਾ ਚੰਗਾ ਉਪਰਾਲਾ ਕਰਕੇ ਇਹਨੂੰ ਮਤਲਬ ਵੱਡੇ ਪੱਧਰ 'ਤੇ ਕਰਦੇ ਰਹੀਏ ਤੇ ਮਤਲਬ ਬੱਚਿਆਂ 'ਚ ਵੀ ਮਤਲਬ ਜਾਗਰਤੀ ਆਵੇ ਇਸ ਚੀਜ਼ ਦੀ।
ਨਹੀਂ।
ਠੀਕ ਹੈ ਜੀ।
ਇੱਥੇ ਨਾ Gurnaib ਜੀ, ਇੱਕ ਸਾਡੇ ਖੇਡਾਂ 'ਚ ਵੀ ਦੋ ਗੁੱਡੀਆਂ ਸੀ, ਉਹਨਾਂ ਨੂੰ ਸਨਮਾਨ ਕਰਨਾ।
ਥਾਣਾ ਸਿੰਘ। ਅੱਛਾ, ਕਿਆ ਬਾਤ, ਅੱਛਾ ਅੱਛਾ, ਵਧੀਆ।
ਕਬੱਡੀ ਦੀਆਂ ਖਿਡਾਰਨਾਂ ਹੈ, ਬਹੁਤ ਵਧੀਆ ਖਿਡਾਰਨ।
ਕੁੜੀਆਂ ਛੋਟੀਆਂ ਖਿਡਾਰਨਾਂ ਅਸੀਂ ਉਹਨਾਂ ਨੂੰ ਛੋਟਾ ਜਿਹਾ ਸਨਮਾਨ ਚਿੰਨ੍ਹ ਜਿੰਨਾ ਕੁ ਅਸੀਂ ਦੇ ਸਕਦੇ ਹਾਂ, ਜਿੰਨਾ ਸਾਡੇ ਕੋਲ।
ਹੂੰ, ਨਹੀਂ ਚਲੋ ਚਲੋ, ਵਧੀਆ ਗੱਲ ਆ, ਚੰਗੀ ਗੱਲ ਹੈ, ਦੇਣਾ ਚਾਹੀਦਾ। ਥਾਣਾ ਸਿੰਘ ਜੀ, ਜੱਸਾ ਸਿੰਘ, ਜੱਸਾ ਸਿੰਘ ਜੀ ਨਾਲ ਕਰਾਂਗੇ।
ਇੱਧਰ ਜੱਸਾ ਸਿੰਘ ਬੈਠੇ ਆ ਸਾਡੇ ਬਰਾੜ ਸਾਹਿਬ।
ਜੱਸਾ ਸਿੰਘ ਜੀ।
Gurnaib ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਜੀ ਆਇਆਂ ਨੂੰ ਤੁਹਾਨੂੰ ਜੀ।
ਹਾਂਜੀ
ਤੇ ਸਾਡੇ ਸਾਬਕਾ ਸਰਪੰਚ ਬੈਠੇ ਆ, ਸਰਪੰਚ ਸਾਹਿਬ ਭੋਲੇ ਬੈਠੇ, ਉਹਨਾਂ ਤੋਂ ਉਦਮ ਸਦਕਾ ਇਹ ਤੀਆਂ ਦਾ ਤਿਉਹਾਰ ਹੈ। ਇਹ ਜਿਹੜੀ ਨਵੀਆਂ ਜੰਮੀਆਂ ਛੋਟੀਆਂ ਬਾਲੇ ਜਿਨ੍ਹਾਂ ਨੇ ਪਿਛੋਕੜ ਭੁੱਲ ਚੁੱਕੀਆਂ, ਉਹਨਾਂ ਨੂੰ ਇਹ ਤੀਆਂ ਦਾ ਤਿਉਹਾਰ ਦੱਸਣ ਦੱਸਣ ਵਾਸਤੇ ਬਹੁਤ ਜ਼ਰੂਰੀ ਸੀ ਇਹ ਤਿਉਹਾਰ।
ਜੀ,
ਇਹਦੇ ਲਈ ਅਸੀਂ ਸਰਪੰਚ ਸਾਹਿਬ ਦਾ, ਸਾਬਕਾ ਸਰਪੰਚ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਠੀਕ ਹੈ ਜੀ। ਥਾਣਾ ਸਿੰਘ ਜੀ।
ਹਾਂਜੀ ਬਾਈ ਜੀ, ਬਾਈ ਸਤਿ ਸ਼੍ਰੀ ਅਕਾਲ।
ਹਾਂਜੀ।
ਸਭ ਤੋਂ ਪਹਿਲਾਂ ਤਾਂ ਸਾਜਨ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਬੜਾ ਆਪਣਾ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਆਏ ਹੋ। ਤੋ ਉਸ ਤੋਂ ਬਾਅਦ ਬੜਾ ਧੰਨਵਾਦ ਆ ਸਾਡੇ ਸਾਬਕਾ ਸਰਪੰਚ ਮਲਕੀਤ ਸਿੰਘ ਬਰਾੜ ਜੀ ਦਾ, ਉਹ ਜਿਹੜਾ ਹਰ ਸਾਲ ਉਪਰਾਲਾ ਕਰਦੇ ਆ, ਕਿਉਂਕਿ ਜਿਹੜਾ ਤੀਆਂ ਦਾ ਤਿਉਹਾਰ ਆ ਉਹ ਦਿਨ ਬ ਦਿਨ ਅਲੋਪ ਹੁੰਦਾ ਜਾ ਰਿਹਾ, ਕਿਉਂਕਿ ਅੱਜ ਕੱਲ੍ਹ ਦੀ ਜਿਹੜੀ ਨੌਜਵਾਨ ਪੀੜ੍ਹੀ ਆ, ਬੱਚਿਆਂ ਨੂੰ ਕੋਈ ਪਤਾ ਨਹੀਂ ਹੈ ਤੀਆਂ ਦਾ ਤਿਉਹਾਰ ਕੀ ਹੈਗਾ ਗਾ।
ਹਾਂ, ਹੂੰ,
ਦੇਖੋ ਇੱਥੇ ਚਲੋ ਇਹਨਾਂ ਦੇ ਉਪਰਾਲੇ ਨਾਲ ਕੋਈ ਵੀਹ ਪੰਜਾਹ ਬੰਦੇ ਇਕੱਠੇ ਹੁੰਦੇ ਆ, ਕੋਈ ਸੌ ਬੁੜੀ ਵੀ ਹੋ ਗਈ ਆ, ਬੱਚੇ ਵੀ ਹੋ ਗਏ, ਬੱਚਿਆਂ ਨੂੰ ਪਤਾ ਲੱਗੂਗਾ ਵੀ ਕੋਈ ਤੀਆਂ ਦਾ ਤਿਉਹਾਰ ਵੀ ਹੈਗਾ ਗਾ। ਤਾਂ ਮੈਂ ਇਸ ਗੱਲੋਂ ਧੰਨਵਾਦੀ ਹਾਂ ਸਰਪੰਚ ਸਾਹਿਬ ਦਾ, ਜਿਹੜਾ ਇਹ ਉਪਰਾਲਾ ਕਰਦੇ ਆ।
ਹਾਂ,
ਉਪਰਾਲਾ ਇੱਕ ਕਰਨਾ ਹੀ ਬਹੁਤ ਵੱਡੀ ਗੱਲ ਹੁੰਦੀ ਹੈ।
ਵਧੀਆ ਗੱਲ। ਸੋ ਦੋਸਤੋ, ਬਠਿੰਡਾ ਦਾ ਪਿੰਡ ਬੁਰਜ ਮਹਿਮਾ ਜੀ, ਅਕਸਰ ਕੀ ਅਕਸਰ ਹੀ ਜਿਹੜੇ ਕੋਈ ਸੱਭਿਆਚਾਰ ਨੂੰ ਲੈ ਕੇ ਸਮਾਜਿਕ ਜਾਂ ਕੋਈ ਵਿੱਦਿਅਕ ਗਤੀਵਿਧੀਆਂ 'ਚ ਧਾਰਮਿਕ ਤੌਰ 'ਤੇ ਵੀ ਇੱਕ ਉੱਭਰਦਾ ਪਿੰਡ ਆ ਜ਼ਿਲ੍ਹੇ 'ਚੋਂ ਅਤੇ ਪੰਜਾਬ 'ਚੋਂ। ਸੋ ਅੱਜ ਜਿਵੇਂ ਹੁਣ ਸਾਉਣ ਦਾ ਮਹੀਨਾ ਚੱਲ ਰਿਹਾ ਅਤੇ ਤੀਆਂ ਤੇ ਆਪਾਂ ਕਹਿੰਦੇ ਵੀ ਵਿਸਰ ਚੁੱਕਿਆ, ਵਿਸਰ ਆਪਣੇ ਹੈ ਤਾਂ ਸਾਰਾ ਕੁਝ ਸਾਹਮਣੇ ਹੀ, ਪਰ ਅਸੀਂ ਕੀ ਆ ਵੀ ਪਹਿਲਾਂ ਸਾਂਝੇ ਪਿੜ ਹੁੰਦੇ ਸੀ, ਸਾਂਝੀਆਂ ਥਾਵਾਂ ਹੁੰਦੀਆਂ ਸੀ, ਪਿੱਪਲ ਬੋਹੜ ਅਤੇ ਜਿਹੜੀਆਂ ਤੀਆਂ ਲੱਗਦੀਆਂ ਸੀ, ਤੀਆਂ 'ਚ ਪਿੱਪਲੀ ਪੀਂਘਾਂ ਪੈਂਦੀਆਂ ਸੀ। ਪਰ ਅਸੀਂ ਕੀ ਹੋ ਗਿਆ, ਸਾਡੀਆਂ ਜਿਹੜੀਆਂ ਦੁੱਖ ਸੁੱਖ ਕਰ ਲੈਂਦੀਆਂ ਸੀ, ਸਾਡੀਆਂ ਜਿਹੜੀਆਂ ਨਵ ਵਿਆਹੀਆਂ ਮੁਟਿਆਰਾਂ ਹੁੰਦੀਆਂ ਸੀ, ਆਪਦੇ ਸਹੁਰੇ ਘਰ ਤੋਂ ਆਉਂਦੀਆਂ ਸੀਗੀਆਂ ਅਤੇ ਕੁਛ ਉਹਨਾਂ ਨੂੰ ਇੱਥੇ ਆ ਕੇ ਦੁੱਖ ਸੁੱਖ ਫਰੋਲਦੀਆਂ ਸੀ, ਆਪਦੀਆਂ ਜਿਹੜੀਆਂ ਹਮ ਉਮਰ ਉਹਦੀਆਂ ਉਹਨਾਂ ਦੇ ਨਾਲ ਹੁੰਦੀ ਸਹੇਲੀਆਂ ਹੁੰਦੀਆਂ ਸੀ। ਪਰ ਹੁਣ ਅਸੀਂ ਇਹ ਹੋ ਗਿਆ ਵੀ ਸਾਡੇ ਕੋਲੇ ਰੁਝੇਵੇਂ ਬਹੁਤ ਹੋ ਗਏ, ਆਧੁਨਿਕ ਯੁੱਗ 'ਚ ਅਸੀਂ ਇਹ ਚੀਜ਼ਾਂ ਨੂੰ ਪਿੱਛੇ ਸਿੱਟਦੇ ਜਾ ਰਹੇ ਹਾਂ। ਸਾਡੇ ਕੋਲੇ ਤੇਜ਼ੀ ਜ਼ਿਆਦਾ ਹੋ ਗਈ, ਡਿਜੀਟਲ ਇੰਡੀਆ ਤਾਂ ਆਪਾਂ ਕਹਿ ਰਹੇ ਹਾਂ, ਪਰ ਅਸੀਂ ਜਿਹੜਾ ਸਾਡਾ ਵਿਰਸਾ ਇਹਦੇ ਨਾਲ ਟੁੱਟ ਰਹੇ ਹਾਂ। ਸੋ ਇਹ ਤੁਸੀਂ ਜਿਹੜਾ ਉਪਰਾਲਾ ਬੁਰਜ ਮਹਿਮੇ ਨਗਰ 'ਤੇ ਕਰ ਰਹੇ ਆ, ਇਹ ਉਪਰਾਲਾ ਵੀ ਬਹੁਤ ਵੱਡਾ, ਕਿਉਂਕਿ ਹਰ ਸਾਲ ਜਿਹੜਾ ਇਹ ਚੀਜ਼ਾਂ ਨੂੰ ਆਹ ਟਾਈਮ 'ਤੇ ਦਿਨਾਂ 'ਤੇ ਆ ਕੇ ਤੁਸੀਂ ਇਹ ਜਿਹੜਾ ਉਪਰਾਲਾ ਕਰ ਰਹੇ ਆ, ਇਹਦੇ ਲਈ ਮੁਬਾਰਕਬਾਦ ਨੇ ਸਾਡੇ ਸਾਬਕਾ ਸਰਪੰਚ ਮਲਕੀਤ ਸਿੰਘ ਬਰਾੜ ਜੀ। ਇੱਕ ਵਧੀਆ ਸੇਵਾਵਾਂ ਵੀ ਦਿੰਦੇ। ਪਹਿਲਾਂ ਅੱਜ ਦੀ ਆਵਾਜ਼ 'ਚ ਵੇਖੋ ਜਲੰਧਰੋਂ ਚੱਲ ਕੇ ਆਏ ਆ, ਇੱਕ ਜੜ੍ਹਾਂ ਨਾਲ ਜੁੜੇ ਵੇ ਆ, ਜੜ੍ਹਾਂ ਨਾਲ ਜੁੜੇ ਆ ਕੇ ਫਿਰ ਇੱਥੇ ਆ ਕੇ ਕੋਈ ਨਾ ਕੋਈ ਜਦੋਂ ਇਹੋ ਜਿਹਾ ਪ੍ਰੋਗਰਾਮ ਹੁੰਦਾ। ਅਤੇ ਸਾਡੇ ਜਿਹੜੇ ਗ੍ਰਾਮ ਪੰਚਾਇਤ ਆ, ਸਰਪੰਚ ਸੁਖਪਾਲ ਕੌਰ ਆ ਅਤੇ ਇਹਨਾਂ ਦੇ ਪਤੀ ਭੋਲਾ ਸਿੰਘ ਜੀ, ਇਹਨਾਂ ਦਾ ਵਧੀਆ ਉਪਰਾਲਾ ਜੀ ਗ੍ਰਾਮ ਪੰਚਾਇਤ ਦਾ, ਅਤੇ ਸਾਡੇ ਗੁਰਮੀਤ ਸਿੰਘ ਜੀ ਸਾਬਕਾ ਚੇਅਰਮੈਨ ਅਤੇ ਬਾਈ ਜੱਸਾ ਜੀ ਅਤੇ ਹੋਰ
ਬਲਜੀਤ ਸਿੰਘ ਬਰਾੜ,
ਹਾਂ ਬਲਜੀਤ ਸਿੰਘ ਬਰਾੜ ਜੀ। ਸੋ ਇਹਨਾਂ ਦੇ ਸਾਰਿਆਂ ਦਾ ਉਪਰਾਲਾ ਹੀ ਬਹੁਤ ਵਧੀਆ, ਠਾਣਾ ਸਿੰਘ ਜੀ ਅਤੇ ਹੋਰ
ਜਗਮੋਹਨ ਸਿੰਘ ਜੀ।
ਹਾਂ, ਤੁਸੀਂ ਇਹਦੇ ਚ ਜਿਹੜੇ ਜਿਹੜੇ ਨਾਂ ਹੋਰ ਕੋਈ ਸਹਿਯੋਗ ਦਿੱਤੇ ਆ ਮਲਕੀਤ ਸਿੰਘ ਜੀ, ਦੱਸ ਦਿਓ ਮਾੜਾ ਜਿਹਾ ਕੋਈ।
ਸਾਰਾ ਮੈਂ ਤਾਂ ਪਿੰਡ ਹੀ ਮੈਨੂੰ ਸਹਿਯੋਗ ਦੇ ਰਿਹਾ ਵੱਧ ਤੋਂ ਵੱਧ, ਤੇ ਮੈਂ ਤਾਂ ਇਸ ਤਰ੍ਹਾਂ ਚਾਹੁੰਦਾ ਵੀ ਜੇ ਕਿਤੇ ਸਾਡੇ ਇਸ ਤਰ੍ਹਾਂ ਦੀ ਕਮੇਟੀ ਬਣ ਜੇ ਵੀ ਜਿਹੜੇ ਸਰਕਾਰੀ ਮੁਲਾਜ਼ਮ ਆ ਜਾਂ ਪ੍ਰਾਈਵੇਟ ਮੁਲਾਜ਼ਮ ਆ, ਜੇ ਕਿਤੇ ਉਹ ਸਾਲ ਦਾ ਦਸਵੰਧ ਥੋੜ੍ਹਾ ਥੋੜ੍ਹਾ ਦੇ ਦਿਆ ਕਰਨ ਪਿੰਡ ਨੂੰ, ਤੇ ਅਸੀਂ ਆਪਣੇ ਪਿੰਡ ਨੂੰ, ਜਿਵੇਂ ਸਾਡੀ ਪਿੰਡ ਦੀ ਵੱਡੀ ਸੱਥ ਆ ਜਾਂ ਕੋਈ ਹੋਰ ਆ, ਉਹ ਥਾਵਾਂ ਨੂੰ ਅਸੀਂ ਉਦੋਂ ਹੀ ਬਹੁਤ ਵਧੀਆ ਬਣਾ ਸਕੀਏ।
ਹਾਂ,
ਮੇਰਾ ਤਾਂ ਇਹ ਉਪਰਾਲਾ ਵੀ ਜੇ ਕਿਤੇ
ਖੂਹ ਤੁਹਾਡੇ ਬਹੁਤ ਪੁਰਾਣਾ ਖੂਹ ਇੱਕ, ਕਿੰਨੇ ਵਿੱਢਾ ਉਹ?
ਹਾਂ, ਉਹਨੂੰ ਵੀ ਮੈਂ ਦੋ ਵਾਰੀ ਅਸੀਂ ਰੰਗ ਕਰਾ ਚੁੱਕੇ ਹਾਂ।
ਹਾਂ,
ਮੈਂ ਆਪਣੇ ਕੋਲੋਂ ਆਪਦੇ ਖਰਚੇ ਤੋਂ ਰੰਗ ਕਰਾਇਆ ਉਹਨਾਂ ਨੂੰ, ਤੇ ਮੈਂ ਤਾਂ ਮਤਲਬ ਇਹ ਚਾਹੁੰਦਾ ਵੀ ਜੇ ਮੈਨੂੰ ਸਹਿਯੋਗ ਮਿਲੇ ਨਾ ਥੋੜ੍ਹਾ ਘਣਾ ਤਾਂ ਬਹੁਤ ਹੀ ਉਹ ਬਸ।
ਏਕਮ ਕੌਰ ਕਬੱਡੀ ਦੀ ਖਿਡਾਰਨ ਆ ਇਹ ਲੜਕੀ, ਪਿੰਡ ਦਾ ਮਾਣ ਆ, ਤੇ ਇਹਨਾਂ ਨੂੰ ਸਰਪੰਚ ਸੁਖਪਾਲ ਕੌਰ ਤੇ ਮਲਕੀਤ ਸਿੰਘ ਬਰਾੜ ਜੀ ਸਾਬਕਾ ਸਰਪੰਚ ਤੇ ਗੁਰਮੀਤ ਸਿੰਘ ਸਾਬਕਾ ਚੇਅਰਮੈਨ ਨਗਰ ਵੱਲੋਂ ਸਨਮਾਨ ਕੀਤਾ ਜਾ ਰਿਹਾ। ਇਹ ਬਹੁਤ ਵੱਡੀ ਗੱਲ ਹੁੰਦੀ ਹੈ। ਸਾਡੀਆਂ ਬੱਚੀਆਂ ਹੋਣਹਾਰ ਬੱਚੀਆਂ ਜਦੋਂ ਸਾਡੇ ਪਿੰਡ ਦਾ ਨਾਂ ਉੱਚਾ ਕਰਦੀਆਂ ਤੇ ਇਹ ਸਾਡੇ ਲਈ ਮਾਣ ਵਾਲੀ ਗੱਲ ਹੁੰਦੀ ਹੈ। ਤੇ ਅੱਜ ਇਹ ਬੱਚੀ ਏਕਮ ਕੌਰ ਆ ਜਿਹੜੀ, ਤੇ ਇਹਨੇ ਨਗਰ ਦਾ ਨਾਂ ਉੱਚਾ ਕੀਤਾ ਤੇ ਇਹਨਾਂ ਨੂੰ ਸਨਮਾਨਿਤ ਕੀਤਾ ਜਾ ਰਿਹਾ ਜੀ। ਉਸਦੀਪ ਕੌਰ, ਤੇ ਇਹਨਾਂ ਨੇ ਬੋਲੀਆਂ ਜਿਹੜੀਆਂ ਗਿੱਧੇ 'ਚ ਤੇ ਪਿੜ 'ਚ ਤੀਆਂ 'ਚ ਜਿਹੜੀਆਂ ਬੋਲੀਆਂ ਪਾਈਆਂ ਸੀ ਉਹ ਬਹੁਤ ਵਧੀਆ ਪਾਈਆਂ ਸੀ। ਤੇ ਇਧਰੋਂ ਏਕਮ ਕੌਰ ਤੇ ਖੁਸ਼ਦੀਪ ਨੂੰ ਦੋਨਾਂ ਨੂੰ ਸਨਮਾਨ ਕੀਤਾ ਜਾ ਰਿਹਾ ਪੰਚਾਇਤ ਵੱਲੋਂ, ਨਗਰ ਵੱਲੋਂ। ਕੌਰ ਨੂੰ ਵੀ ਸਨਮਾਨਿਤ ਕੀਤਾ ਜਾ ਰਿਹਾ, ਇਹਨੇ ਵੀ ਗਿੱਧੇ 'ਚ ਬੋਲੀਆਂ ਵਧੀਆ ਪਾਈਆਂ ਸੀ। ਤੇ ਬੀਬੀਓ ਤੁਸੀਂ ਅਗਲੀ ਵਾਰ ਤਿਆਰੀ ਕਰਕੇ ਆਇਓ, ਨਹੀਂ ਮੈਂ ਤਾਂ ਨਹੀਂ ਆਉਣਾ ਫਿਰ, ਤੁਸੀਂ ਤਾਂ ਉਹੀ ਚੁੱਪ ਕਰਕੇ ਖੜੇ ਰਹਿੰਦੇ ਆ ਬਈ। ਵਧੀਆ ਤੁਸੀਂ ਉਹ ਕਰਿਆ ਕਰੋ। ਆਹ ਵੇਖੋ ਬੱਚੇ ਕਿੱਡੇ ਵਧੀਆ, ਇਹਨਾਂ ਨੂੰ ਤਾਂ ਜੋੜਨਾ ਆਪਾਂ ਤੇ ਇਹ ਤਾਂ ਖੈਰ ਵਧੀਆ ਗੱਲ ਹੈ ਇਹਨਾਂ ਦਾ ਉਪਰਾਲਾ। ਆਹ ਵੇਖੋ ਕਿੰਨੀ ਤਿਆਰੀ ਬਿਆਰੀ ਕਰਕੇ ਆਈ ਸੀ ਤੇ ਕਿੰਨੀ ਵਧੀਆ ਇਹਨੇ ਵੀ ਬੋਲੀਆਂ ਪਾਈਆਂ ਸੀ।
ਹਫ਼ਤਾ ਪਹਿਲਾਂ ਤਿਆਰੀ ਕਰਿਆ ਕਰਾਂਗੇ।
ਹਫ਼ਤਾ ਪਹਿਲਾਂ ਇਹਨਾਂ ਨੇ ਕੱਪੜੇ ਸਮਾਏ ਹੋਣੇ ਆ, ਕਿੰਨੇ ਵਧੀਆ ਹਾਲ ਲਹਿੰਗਾ ਲੂੰਗਾ ਤੇ ਸਾਰਾ ਹਨਾ, ਤੇ ਇਹਨਾਂ ਨੇ ਤਿਆਰੀ ਕਿੰਨੀ ਵਧੀਆ ਕੀਤੀ ਹੋਣੀ ਹੈ। ਚੰਗੀ ਗੱਲ ਆ। ਲਓ ਵੀ ਇਹੋ ਜਿਹੇ ਜਿਹੜੇ ਹੱਸਦੇ ਚਿਹਰੇ, ਚਿਹਰਿਆਂ ਤੇ ਰੌਣਕਾਂ ਆਉਂਦੀ ਹੁੰਦੀਆਂ ਰਹਿਣ ਨੇ, ਮਿਲਦੇ ਲੱਗਦੇ ਰਹਿਣ ਖੁਸ਼ੀ ਦੇ ਮੇਲੇ ਤੇ ਮਿਲਦੀਆਂ ਰਹਿਣ ਵਧਾਈਆਂ। ਤੇ ਇਹੋ ਜਿਹੇ ਚਿਹਰਿਆਂ ਤੇ ਹਾਸੇ ਰੌਣਕਾਂ ਹੋਣ ਤੇ ਇਹ ਬੱਚੇ ਆ ਖੁਸ਼, ਜਿਹੜੇ ਬੱਚੇ ਆ ਸਾਡੇ ਬੱਚਿਆਂ ਨੇ ਇੱਕ ਵਿਰਸੇ ਨਾਲ ਜੁੜਿਆ। ਅਗਲੀ ਵਾਰ ਨੂੰ ਤੁਸੀਂ ਪੂਰੀ ਤਿਆਰੀ ਕਰਕੇ ਆਉਣੀ ਤੇ ਪਹਿਰਾਵਾ ਵੀ ਪੂਰਾ ਪਾ ਕੇ ਆਉਣਾ ਚੰਗਾ। ਆਹ ਸਿਰਾਂ ਤੇ ਚੁੰਨੀਆਂ ਤੁਹਾਡੇ ਸਾਰਿਆਂ ਤੇ, ਕਿਉਂਕਿ ਮੇਰੇ ਤਾਂ ਹੈ ਨਹੀਂ, ਮੈਂ ਤਾਂ ਕਹਿ ਵੀ ਨਹੀਂ ਸਕਦਾ, ਕਿਉਂਕਿ ਮੇਰੇ ਸਿਰ ਤੇ ਪੱਗ ਹੁੰਦੀ ਮੈਂ ਤੁਹਾਨੂੰ ਫੇਰ ਕਹਿੰਦਾ, ਤੇ ਪਰ ਮੈਂ ਨਾ ਵੀ ਅਗਲੀ ਵਾਰ ਮੈਂ ਵੀ ਪੱਗ ਬੰਨ੍ਹ ਕੇ ਆਉਂਗਾ ਨਾਲ। ਤੇ ਲਓ ਜੀ, ਬਹੁਤ ਧੰਨਵਾਦ।
ਕਰੋ ਸ਼ੁਰੂ।
ਕਰੂਗਾ ਰੋਟੀ ਕੁੜੀਓ ਰੇ ਕੋਈ ਨੂੰ ਟੀਂਦੇ ਬਈ ਨਾ ਹਟਾਇਓ ਵੀਰ ਨਾ ਸੋੜੇ ਕੋਈ ਕੁੜਦੋ ਨਾ
ਬਾਲਟੀ ਪਰਲਾ ਨੌਣਾ ਨੀ ਮਹਾਰਾਜ ਨੇ ਪੰਜੇ ਬਾਲਟੀ ਨਾਲੇ ਨੌਣਾ ਨੀ ਮਹਾਰਾਜ ਨੇ ਪਰਬਤ ਬਾਲਟੀ ਭਰ ਲਿਆ ਮਹਾਰਾਜ ਨੇ।